ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਆਪਾਂ ਦਿਖਾਉਣਾ ਤੁਹਾਨੂੰ ਕਿ ਆਪਾਂ ਗੱਡੀ ਦੇ ਉੱਤੇ ਕਰਾਈ ਸੀ ਲਿਖਾਈ, ਲਿਖਾਈ ਤੇ ਪੇਂਟ। ਲਿਖਾਈ ਦਾ ਵੱਖਰਾ ਰੇਟ ਸੀ ਤੇ ਪੇਂਟ ਦਾ ਵੱਖਰਾ। ਤੇ ਆਪਾਂ ਲਾਸਟ ਦੇ ਵਿੱਚ ਦੱਸਾਂਗੇ ਕਿ ਇੰਨੀ ਲਿਖਾਈ ਦੇ ਕਿੰਨੇ ਰੁਪਏ ਲਏ। ਤੇ ਆਪਾਂ ਪਹੁੰਚੇ ਸੀ ਸਿੰਘ ਆਰਟ ਦੇ ਉੱਤੇ, ਜੋ ਕਿ ਵੀਰ ਬਹੁਤ ਵਧੀਆ ਕੰਮ ਕਰਦਾ। ਇਹ ਵੀਰ ਧੂਰੀ ਮਲੇਰਕੋਟਲਾ ਰੋਡ ਦੇ ਉੱਤੇ ਸਥਿਤ ਦੁਕਾਨ ਆ, ਗੁਰਤੇਜ ਬਾਡੀ ਵਾਲੇ ਦੇ ਕੋਲ, ਯੂਨੀਅਨ ਦੇ ਨਜ਼ਦੀਕ। ਤੇ ਇਸ ਵੀਰ ਨੇ ਦੇਖੋ ਕਿੰਨੀ ਸੋਹਣੀ ਲਿਖਾਈ ਕੀਤੀ ਆ, ਸਾਨੂੰ ਬਹੁਤ ਪਸੰਦ ਲੱਗੀ। ਜੇ ਤੁਹਾਨੂੰ ਵਧੀਆ ਲੱਗੀ, ਕਿਸੇ ਨੇ ਵੀ ਲਿਖਾਉਣੀ ਹੋਵੇ ਤਾਂ ਧੂਰੀ ਸਿੰਘ ਆਰਟ ਤੇ ਆ ਕੇ ਐਦਾਂ ਦੀ ਲਿਖਵਾਈ ਕਰਾ ਸਕਦਾ। ਤੇ ਤੁਸੀਂ ਦੇਖੋ ਗੱਡੀ ਦੇ ਬੈਕ ਸਾਈਡ ਤੋਂ ਡਾਲਾ ਕਿੰਨਾ ਸੋਹਣਾ ਲੱਗਦਾ, ਬਹੁਤ ਸੋਹਣੇ ਸਹੀ ਤਰੀਕੇ ਦੇ ਨਾਲ ਲਿਖਾਈ ਕੀਤੀ ਹੈਗੀ। ਤੇ ਰੇਟ ਵੀ ਵੀਰ ਦੇ ਜਾਇਜ਼ ਨੇ ਹੋਰਾਂ ਨਾਲੋਂ। ਤੇ ਆਪਾਂ 800 ਰੁਪਏ ਵਿੱਚ ਕਰੀ ਸੀ ਲਿਖਾਈ, ਕੱਲੀ ਨਾਰਮਲ ਲਿਖਾਈ ਦੀ ਗੱਲ। ਤੇ ਉਸ ਦੇ ਬਾਅਦ ਆਪਾਂ ਲਵਾਏ ਸਟਿੱਕਰ ਵਗੈਰਾ, ਹੋਰ ਨੰਬਰ ਵਗੈਰਾ ਲਿਖਾਏ, ਜੋ ਉਸ ਦੇ ਵੱਖਰੇ ਰੁਪਏ ਲਏ ਸੀ ਵੀਰ ਨੇ। ਤਕਰੀਬਨ 1400-1500 ਰੁਪਿਆ ਬਣ ਗਿਆ ਸੀ ਵੀਰ ਦਾ, ਜੋ ਕਿ ਸਾਨੂੰ ਜਾਇਜ਼ ਲੱਗਿਆ, ਨਜਾਇਜ਼ ਨਹੀਂ ਲੱਗਿਆ। ਤੇ ਜੇ ਤੁਸੀਂ ਕਿਸੇ ਵੀ ਪ੍ਰਕਾਰ ਦੇ ਸਟਿੱਕਰ ਵਗੈਰਾ ਜਾਂ ਹੋਰ ਵੀ ਕਿਸੇ ਪ੍ਰਕਾਰ ਦੇ ਫੁੱਲ ਬੂਟੀਆਂ ਜਾਂ ਹੋਰ ਡੈਕੋਰੇਸ਼ਨ ਦਾ ਸਮਾਨ, ਜਿੱਦਾਂ ਇਹ ਡੋਰੀਆਂ ਵਗੈਰਾ ਆਪਣੀਆਂ ਗੱਡੀਆਂ ਦੇ ਟੰਗਾਉਣੀਆਂ ਹੋਣ, ਤਾਂ ਇੱਕ ਵਾਰ ਜ਼ਰੂਰ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੁਸੀਂ ਵੀਰ ਦਾ ਹੱਥ ਦੇਖੋ ਕਿੰਨਾ ਸਾਫ਼ ਆ, ਲਿਖਦਾ ਹੈਗਾ। ਤੇ ਸਟਿੱਕਰ ਵਗੈਰਾ ਆਪਾਂ ਬਣਵਾਏ ਸੀ ਇਹਨਾਂ ਤੋਂ, ਗੱਡੀ ਬਹੁਤ ਸੋਹਣੀ ਲੱਗੀ, ਬਹੁਤ ਵਧੀਆ ਲੱਗੀ। ਜੇ ਕਿਸੇ ਵੀ ਮੇਰੇ ਵੀਰ ਨੇ ਲਿਖਵਾਈ ਕਰਾਉਣੀ ਹੋਵੇ ਗੱਡੀ ਦੇ ਉੱਤੇ ਤਾਂ ਸਿੰਘ ਆਰਟ ਦੇ ਉੱਤੇ ਧੂਰੀ ਕਰਵਾ ਸਕਦਾ। ਇਹ ਮਲੇਰਕੋਟਲਾ ਰੋਡ ਧੂਰੀ ਵਿਖੇ ਇਹਦੀ ਦੁਕਾਨ ਆ ਗਈ ਵੀਰ।